ਮੇਹਰ ਬਾਬਾ ਚੈਰੀਟੇਬਲ ਟਰਸਟ ਦੇ ਸੰਸਥਾਪਕ ਹਰਦਰਸ਼ਨ ਸਿੰਘ ਮੇਜੀ ਦੇ ਜਨਮ ਦਿਨ ਮੌਕੇ ਤੇ ਉਹਨਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ bassi pathana ਵਿਖੇ ਮੇਹਰ ਬਾਬਾ ਚੈਰੀਟੇਬਲ ਟਰਸਟ ਦੇ ਸਮੂਹ ਸਟਾਫ ਅਤੇ ਮੈਂਬਰਾਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ। ਉਪਰੰਤ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਹਜ਼ੂਰੀ ਰਾਗੀ ਆਕਾਸ਼ਦੀਪ ਵੱਲੋਂ ਇਲਾਹੀ ਬਾਣੀ ਦਾ ਕੀਰਤਨ ਕੀਤਾ ਗਿਆ, ਜਿਸ ਵਿੱਚ bassi pathana ਦੀ ਸ਼ਹਿਰ ਦੀ ਸੰਗਤ ਨਤਮਸਤਕ ਹੋਈ ਅਤੇ ਇਸ ਦੇ ਨਾਲ ਹੀ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਆਗੂਆਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਤੇ ਬੋਲਦਿਆਂ ਤਜਿੰਦਰ ਸਿੰਘ ਹਾਕੀ ਕੋਚ ਨੇ ਦੱਸਿਆ ਕਿ ਮੇਹਰ ਬਾਬਾ ਚੈਰੀਟੇਬਲ ਟਰਸਟ ਵੱਲੋਂ ਇੱਕ ਸੌ ਅੱਸੀ ਪਿੰਡਾਂ ਵਿੱਚ ਕਈ ਤਰ੍ਹਾਂ ਦੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ ਹਨ, ਜਿਵੇਂ ਪਿੰਡਾਂ ਵਿੱਚ ਜਾ ਕੇ ਮਹਿਲਾ ਸਸ਼ਕਤੀਕਰਨ ਸੰਬੰਧਿਤ ਫੁਲਕਾਰੀ, ਸਿਲਾਈ ਕਢਾਈ, digitalmarketing ਦੇ ਨਾਲ ਨਾਲ ਪਿਛਲੇ ਤੇਰਾਂ ਸਾਲਾਂ ਤੋਂ ਹਾਕੀ ਦੀ ਕੋਚਿੰਗ ਦੀ ਸਿਖਲਾਈ ਦਿੱਤੀ ਜਾਂਦੀ ਹੈ, ਜਿਸ ਨਾਲ ਔਰਤਾਂ ਤੇ ਲੜਕੀਆਂ ਆਪਣੇ ਪੈਰਾਂ ਉੱਤੇ ਖੜੇ ਹੋ ਕੇ ਕਈ ਅਦਾਰਿਆਂ ਵਿੱਚ ਕੰਮ ਕਰ ਰਹੀਆਂ ਹਨ ਅਤੇ ਆਪਣੇ ਭਵਿੱਖ ਨੂੰ ਉਜਵਲ ਕਰ ਸਕਣ। ਉਹਨਾਂ ਨਾਲ ਹੀ ਬੋਲਦਿਆਂ ਕਿਹਾ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖਣਾ ਚਾਹੀਦਾ ਹੈ, ਜੋ ਸੋਸ਼ਲ ਐਕਟੀਵਿਟੀ ਵਿੱਚ ਭਾਗ ਲੈਣ ਅਤੇ ਆਪਣੇ ਭਵਿੱਖ ਨੂੰ ਉਜਵਲ ਬਣਾ ਸਕਣ।
ਚਾਹੋਗੇ ਜੀ?
ਅਹ ਸਾਡੇ ਫਾਊਂਡਰ ਟਰਸਟੀ ਪ੍ਰੋਫੈਸਰ ਹਰਦਰਸ਼ਨ ਸਿੰਘ ਮੇਜੀ ਜੀ, ਉਹਨਾਂ ਦਾ ਬਰਥਡੇ ਹੈ ਜੀ। ਉਹ ਉਹਨਾਂ ਦੇ ਯਾ- ਯਾਦ ਦੇ ਵਿੱਚ ਤੇ ਉਹਨਾਂ ਨੂੰ ਰਿਸਪੈਕਟ ਪੇ ਕਰਨ ਲਈ ਇਹ ਦਿਨ ਮਨਾਇਆ ਗਿਆ। ਟਰਸਟ ਸਾਡਾ ਫਤਿਹਗੜ੍ਹ ਸਾਹਿਬ ਦੇ ਤਕਰੀਬਨ ਇੱਕ ਸੌ ਬਿਆਸੀ ਇੱਕ ਸੌ ਅੱਸੀ ਤੋਂ ਉੱਤੇ ਪਿੰਡਾਂ ਦੇ ਵਿੱਚ ਆਪਣੀ ਐਕਟੀਵਿਟੀਜ਼ ਕਰਦੇ ਆ, ਜਿਹਦੇ 'ਚ ਅਸੀਂ ਜਿੱਥੇ ਕੋਈ ਫੈਸਿਲਿਟੀਜ਼ ਨਹੀਂ ਮਿਲਦੀਆਂ
ਇੱਕ ਸੌ ਸਤਾਸੀ ਪਿੰਡ 'ਚ।
ਹੂੰ।
ਤੇ ਆਪਣੇ have and have nots the difference ਆ, ਉਹਨੂੰ ਮ- ਘਟਾਉਣ ਦੀ ਕੋਸ਼ਿਸ਼ ਕਰਦੇ ਆ।
ਠੀਕ ਹੈ ਜੀ।
ਤੇ ਪਿੰਡਾਂ ਦੇ ਵਿੱਚ ਜਿੱਦਾਂ ਕਿ ਸਾਡੀਆਂ ਪੁਰਾਣੀਆਂ ਆਰਟਸ ਅਲੋਪ ਹੋ ਰਹੀਆਂ ਨੇ, ਦਰਾਈ ਅ, ਦਰ- ਦਰੀਆਂ ਬਣਾਉਣਾ, ਅ, ਫੁਲਕਾਰੀ, ਇਹ ਜਿਹੀਆਂ ਚੀਜ਼ਾਂ, ਉਹਨਾਂ ਨੂੰ ਵੀ ਪਪੂਲਰਾਈਜ਼ ਕਰਦੇ ਆ।
ਪਿੰਡ ਪਿੰਡ ਡਿਜੀਟਲ ਟ੍ਰੇਨਿੰਗ ਦੇ ਰਹੇ ਹਾਂ ਜਾ ਕੇ, ਬ੍ਰਾਂਡਿੰਗ, ਮਾਰਕੀਟਿੰਗ, ਈ ਗਵਰਨੈਂਸ, ਤਾਂ ਕਿ ਲੜਕੀਆਂ ਉੱਪਰ, ਲੜਕੀਆਂ ਦਾ ਪੱਧਰ ਉੱਪਰ ਹੋ ਸਕੇ।
ਤੇ
ਨਾਲ ਉਹਨਾਂ ਨੂੰ ਫੁਲਕਾਰੀ ਆਰਟੀਜ਼ਨਸ ਦੀ ਟ੍ਰੇਨਿੰਗ ਦੇ ਰਹੇ ਹੈ ਤਾਂ ਕਿ ਉਹ ਅੱਗੇ ਪੈਰਾਂ 'ਤੇ ਖੜ੍ਹੀਆਂ ਹੋ ਸਕਣ, ਆਪਣਾ ਕੰਮ ਲੈ ਕੇ ਜਾ ਸਕਣ।
ਠੀਕ ਹੈ ਜੀ।
ਉਹ ਵੱਖ ਵੱਖ ਅਦਾਰਿਆਂ 'ਚ ਕੰਮ ਕਰ ਰਹੀਆਂ ਕਿ ਬਾਹਰ ਵੀ ਸਹੁਰੇ ਜਾ ਕੇ ਵੀ ਆਪਣਾ ਕੰਮ ਕਰ ਸਕਦੀਆਂ ਹੈਗੀਆਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਔਰ ਇਹਦੇ ਨਾਲ ਹੀ ਅ, ਸਾਡੇ ਇੱਕ ਹਾਕੀ ਦੀ ਨਰਸਰੀ ਵੀ ਪਿਛਲੇ ਤੇਰਾਂ ਕੁ ਸਾਲਾਂ ਤੋਂ ਚੱਲ ਰਹੀ ਹੈ, ਜਿਹਦੇ ਵਿੱਚ ਤਕਰੀਬਨ ਇੱਕ ਸੌ ਤੀਹ ਤੋਂ ਉੱਤੇ ਬੱਚੇ ਡਿਫਰੈਂਟ ਅਕੈਡਮੀਜ਼ ਦੇ ਵਿੱਚ ਦਾਖਲ ਹੋਏ ਨੇ।
ਹੂੰ।
ਸਾਈ ਪਟਿਆਲਾ, ਸਾਈ ਚੰਡੀਗੜ੍ਹ, ਆਰਮੀ ਵਿੱਚ ਵੀ ਬੱਚੇ ਗਏ ਨੇ।
ਤੇ
ਠੀਕ ਹੈ ਜੀ।
ਆਰਮੀ 'ਚ ਛੇ ਸੱਤ ਬੱਚੇ ਮਤਲਬ ਸਪੋਰਟਸ ਬੇਸਿਸ 'ਤੇ ਆਪਣੇ ਲੈਵਲ ਦੇ ਨਾਲ ਹੀ ਗਏ ਨੇ।
ਠੀਕ ਹੈ ਜੀ। ਸਰ, ਬੱਚੇ ਆਪਣੇ ਅ, ਜਿਹੜੇ ਮਾਪੇ ਨੇ ਉਹ ਕੁੜੀਆਂ ਨੂੰ ਜਿਹੜਾ ਨਾ ਉਹ ਭੇਜਦੇ ਨਹੀਂ ਹੈਗੇ, ਕਿਤੇ ਨਾ ਕਿਤੇ ਡਰ ਹੈ ਮਨ 'ਚ, ਤੇ ਅੱਜ ਕੱਲ੍ਹ ਉਹੀ ਕੁਰੀਤੀ ਜਿਹੜੀ ਸਮਾਜ ਦੇ ਵਿੱਚ ਲਗਾਤਾਰ ਅ, ਫੈਲਦੀ ਜਾ ਰਹੀ ਹੈ ਜਾਂ ਮਤਲਬ ਉਸ ਕੁਰੀਤੀ ਨੂੰ ਅਪਣਾ ਕੇ ਬੈਠੇ ਹੋਏ ਨੇ, ਤੇ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸ਼ੁਰੂ ਸ਼ੁਰੂ 'ਚ ਸਾਨੂੰ ਪ੍ਰੋਬਲਮਸ ਆਈਆਂ ਸੀਗੀਆਂ ਤੇ ਪਰ ਟਰਸਟ ਦੇ ਕੰਮ ਦੇ ਨਾਲ ਤੇ ਸਾਡੇ ਸਟਾਫ ਦੇ ਮਿਹਨਤ ਦੇ ਸਦਕਾ,
ਹਾਂਜੀ।
ਟਰਸਟ ਦੇ ਵਿਸ਼ਵਾਸ ਬਹੁਤ ਆ ਉਹਨਾਂ ਨੂੰ।
ਵਿਸ਼ਵਾਸ ਹੋਣ ਕਰਕੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ ਰਹੀ ਹੁਣ ਸਾਨੂੰ।
ਹਾਂਜੀ ਹਾਂਜੀ।
ਤੇ ਜਿਹੜੇ ਬੱਚੇ ਸਾਡੇ ਅੱਠ ਤੋਂ ਬਾਰਾਂ ਸਾਲ ਦੀਆਂ ਲੜਕੀਆਂ ਵੀ ਹਾਕੀ ਖੇਡਣ ਆਉਂਦੀਆਂ ਨੇ ਔਰ ਅੱਛਾ ਰਿਜ਼ਲਟ ਦੇ ਰਹੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਦੋ ਲੜਕੀਆਂ ਤਾਂ ਇੰਡੀਆ ਦਾ ਕੈਂਪ ਵੀ ਲਾ ਚੁੱਕੀਆਂ ਨੇ।
ਮੈਸੇਜ ਕੀ ਦੇਣਾ ਚਾਹੋਗੇ ਜੀ?
ਮੈਸੇਜ ਇਹ ਹੈ ਵੀ ਸਾਡੇ ਬੱਚਿਆਂ ਨੂੰ ਇੱਕ ਤਾਂ ਜਿਹੜਾ ਹੈ ਆਪਣਾ ਮੋਬਾਈਲ, ਮੋਬਾਈਲ ਨੂੰ ਤੇ ਬੱਚਿਆਂ ਦੇ ਨਾਲ ਨਾਲ ਪੇਰੈਂਟਸ ਨੂੰ ਵੀ ਚਾਹੀਦਾ ਕਿ ਟੀਵੀ ਟਾਈਮ ਤੇ ਮੋਬਾਈਲ ਟਾਈਮ ਘੱਟ ਤੋਂ ਘੱਟ ਦੇਣ।
ਹਾਂਜੀ। ਹੂੰ।
ਇਹ ਨਹੀਂ ਹੈ ਵੀ ਇਸ ਚੀਜ਼ ਨੂੰ ਅਸੀਂ ਇਗਨੋਰ ਕਰਨਾ ਚਾਹੁੰਦੇ ਹਾਂ।
ਹੂੰ।
ਇੱਥੋਂ ਨੌਲੇਜ ਵੀ ਮਿਲਦੀ ਸਾਨੂੰ, ਨੈੱਟ 'ਤੇ ਕਈ ਕੁਛ ਜਿਹੜੀਆਂ ਲੇਟੈਸਟ ਚੀਜ਼ਾਂ ਮਿਲਦੀਆਂ ਨੇ, ਪਰ ਜਿਹੜਾ ਟਾਈਮ ਅਸੀਂ ਅਨਨਸੈਸਰੀ ਇਹਦੇ 'ਤੇ ਲਾਉਂਦੇ ਹਾਂ।
ਠੀਕ ਹੈ ਜੀ।
ਅਤੇ ਬਾਕੀ ਬੱਚਿਆਂ ਨੂੰ ਇਹ ਹੈ ਵੀ ਬੇਨਤੀ ਹੈ, ਹੁਣ ਤਾਂ ਬੇਨਤੀ ਵਾਲੀ ਪੋਜੀਸ਼ਨ ਪਹੁੰਚ ਗਈ, ਨਸ਼ਿਆਂ ਤੋਂ ਬਚਣ।
ਠੀਕ ਹੈ ਜੀ।
ਕੁਛ ਨਹੀਂ ਪਿਆ ਇੱਥੇ।
ਠੀਕ ਹੈ।
ਇਹ ਨਾਲ ਅਸੀਂ ਆਪਣੀ ਸਿਹਤ, ਮਾਂ ਪਿਓ ਦਾ ਪੈਸਾ ਅਤੇ ਸੁਸਾਇਟੀ ਦਾ ਨਕ ਅਕਸ ਖਰਾਬ।
ਠੀਕ ਹੈ।
ਮੇਜੀ ਸਾਹਿਬ ਇੱਕ ਬਹੁਤ ਵਧੀਆ ਇਨਸਾਨ ਸਨ, ਜਿਹੜੇ ਮੈਂ ਨਾ ਮੇਰਾ ਘੱਟੋ ਘੱਟ ਪੰਦਰਾਂ ਸੋਲਾਂ ਸਾਲ ਤੋਂ ਵਾਹ ਪਿਆ, ਜਿਨ੍ਹਾਂ ਨੇ ਟਰਸਟ ਖੋਲ੍ਹਿਆ ਹੋਇਆ ਆਪਣੇ ਮਾਤਾ ਜੀ ਦੇ ਨਾਂ 'ਤੇ। ਅਤੇ ਇਹ ਟਰਸਟ ਵਿੱਚ ਅੱਖਾਂ ਦੇ ਆਪਰੇਸ਼ਨ ਮੈਂ ਘੱਟੋ ਘੱਟ ਬਹੁਤ ਕਰਾਏ ਨੇ। ਅਤੇ ਇਹਨਾਂ ਦੇ ਬੱਚਿਆਂ ਨੂੰ ਇੱਥੇ ਕੁਛ ਸਿਖਲਾਈ ਦੇ ਵੀ ਕੈਂਪ ਲ- ਲੱਗਦੇ ਨੇ, ਜੋ ਕੰਪਿਊਟਰ ਦਾ ਕੋਰਸ, ਸਿਲਾਈ ਸੈਂਟਰ ਦਾ ਕੋਰਸ, ਅਤੇ ਇੱਥੇ ਸਾਡੇ ਸ਼ੂਗਰ ਦੇ ਵੀ ਉਹ ਪਿੰਡਾਂ ਜਾ ਕੇ ਇਹ ਕੈਂਪ ਲਾਉਂਦੇ ਸੀਗੇ। ਮੇਜੀ ਸਾਹਿਬ ਇੱਕ ਬਹੁਤ ਵਧੀਆ ਇਨਸਾਨ ਸਨ। ਇਹਨਾਂ ਨੇ ਹਾਕੀ ਵੀ ਤੋਰੀ ਹੋਈ ਸੀਗੀ, ਜੋ ਸਾਡੇ ਪਿੰਡਾਂ 'ਚ ਬਹੁਤ ਬੱਚਿਆਂ ਨੇ ਹਾਕੀ ਦੇ ਗਰਾਊਂਡ ਬਣਾਏ ਉੱਥੇ ਸਾਡੇ ਇਹਨਾਂ ਨੇ। ਉੱਥੇ ਅਸੀਂ ਕਾਫੀ ਉਪਲਬਧ ਕੀਤੇ ਹੋਣੇ। ਮੈਨੂੰ ਦੱਸਿਆ ਜਸਵੀਰ ਸਾਹਿਬ ਨੇ, ਸਾਡੇ ਇੰਟਰਨੈਸ਼ਨਲ ਪਿੰਡ ਫਤਿਹਗੜ੍ਹ ਨਿਊਆਂ ਤੋਂ ਬੋਲਦਾ ਮੈਂ ਸਰਪੰਚ, ਵੀ ਉੱਥੇ ਕੁੜੀਆਂ ਵੀ ਖੇਲੀਆਂ ਸਾਡੀਆਂ।